gurugobindsinghji ਮਹਾਰਾਜ ਕਹਿਣ ਲੱਗੇ, ਮਾੜੇ ਕੰਮ ਜਿਹੜੇ ਆ ਨਾ, ਉਹ ਪ੍ਰਧਾਨ ਹੋ ਜਾਣਗੇ। ਇਸ ਤਰ੍ਹਾਂ ਦੀ ਰੀਤੀ ਹੋ ਜਾਏਗੀ, ਵੇਦਾਂ ਕਤੇਬਾਂ ਨੂੰ ਕੋਈ ਵੀ ਨਹੀਂ ਮੰਨੇਗਾ। ਜੇ ਕੋਈ ਕਹੇਗਾ ਨਾ ਬਾਣੀ ਪੜ੍ਹ ਲਓ, ਗੁਰਸਿੱਖ ਪਿਆਰਿਓ, ਸ਼੍ਰੀ ਜਪੁਜੀ ਸਾਹਿਬ ਦਾ ਪਾਠ ਕਰਿਆ ਕਰੋ ਸਵੇਰੇ ਉੱਠ ਕੇ, ਤਾਂ ਬੱਚੇ ਨਹੀਂ ਮੰਨਣਗੇ, ਗੁਰੂ ਨੂੰ ਨਹੀਂ ਮੰਨਣਗੇ, ਅੱਗੋਂ ਮਾਤਾ ਪਿਤਾ ਨੂੰ ਬੋਲ ਕਬੋਲ ਬੋਲਣਗੇ। ਤੇ ਇਹਦਾ ਰਿਜ਼ਲਟ ਕੀ ਹੋਵੇਗਾ ਕਿ ਉਹ ਨਰਕਾਂ ਨੂੰ ਜਾਣਗੇ। ਸਾਰੇ ਆਪਣੇ ਆਪ ਨੂੰ ਹੀ ਸਿਆਣਾ ਸਮਝਣਗੇ। ਇਸ ਤਰ੍ਹਾਂ ਦੀ ਰੀਤੀ ਜਦੋਂ ਹੋ ਜਾਵੇਗੀ, ਨੇਕਲੰਕ ਦਾ ਅਵਤਾਰ ਹੀ ਉਦੋਂ ਪ੍ਰਗਟ ਹੋਵੇਗਾ। ਨਿੱਤ ਨਵੇਂ ਨਵੇਂ ਮਾਤਾ ਜਿਹੜੇ ਹੋਣਗੇ, ਰੱਬ ਦਾ ਨਾਮ ਕੋਈ ਨਹੀਂ ਲਵੇਗਾ, ਪਰ ਇਸਤਰੀ ਦੇ ਸਵਾਦ ਵਿੱਚ ਲੱਗੇ ਹੋਣਗੇ, ਇਸਤਰੀਆਂ ਦੇ ਨਾਲ ਰਮਨ ਕਰਨਗੇ। ਇੱਕ ਦੋਸਤ ਦੂਜੇ ਦੋਸਤ ਨੂੰ ਦੱਸੇਗਾ, ਮੈਂ ਇਸਤਰੀਆਂ ਨੂੰ ਬੜਾ ਭੋਗਿਆ ਹੈ। ਸ਼ਰਮ ਨਹੀਂ ਮੰਨਣਗੇ ਗੱਲਾਂ ਕਰਨ ਲੱਗੇ। ਮੂਰਤੀਆਂ ਦੀ ਪੂਜਾ ਵੱਡੇ ਪੱਧਰ ਤੇ ਹੋਵੇਗੀ।